ਇੱਕ ਵਾਰ ਤੁਸੀਂ ਇੰਜਨ ਤੇ ਝਾਤ ਮਾਰੋ, ਰੇਟ ਤੱਕ ਵੀ ਜੁੜੇ, ਰੇਟ ਵੀ ਆਪਾਂ ਤੁਹਾਨੂੰ ਘੈਂਟ ਚ ਦਵਾਂਗੇ। ਬੈਟਰੀ ਜਮਾ ਨਵੀਂ ਪਈ ਆ ਬਈ, ਠੀਕ ਆ। ਐਮਰਨ ਕੰਪਨੀ ਦੀ, ਪੰਨੀ ਵੀ ਨਹੀਂ ਲਈ। ਗੋਡੇ ਪਿੱਲਰ ਦੀ ਸਾਰੀ ਗੱਡੀ ਨਾ ਓਰੀਜਨਲ ਪਈ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ ਤੇ ਸਰਵਿਸ ਵਗੈਰਾ ਹੋਈ ਵੀ, ਸਾਫ ਸੁਥਰਾ ਤੇ ਨੀਟ ਐਂਡ ਕਲੀਨ ਇੰਜਨ ਪਿਆ ਕਾਰ ਦਾ। ਫਿਲਟਰ ਫੁਲਟਰ ਵਗੈਰਾ ਚੇਂਜ ਆ ਵੀਰੇ, ਠੀਕ ਆ। ਓਕੇ ਗੱਲਬਾਤ ਆ। ਸੀਸੇ ਵਗੈਰਾ ਸਾਰੇ ਦੇ ਨਾਲ ਲਗਭਗ ਨਾਲ ਦੇ ਹੈਗੇ, ਇੱਕ ਅੱਧਾ ਸੀਸਾ ਹੋ ਸਕਦਾ ਜਿਹੜਾ ਚੇਂਜ ਹੋਵੇ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਡੇ ਲਈ ਨਾ ਇਨੋਵਾ ਗੱਡੀਆਂ ਦੀ ਵੀਡੀਓ ਕਰਦੇ ਹੀ ਰਹਿੰਦੇ ਆ। ਅੱਜ ਆਪਾਂ ਫਿਰ ਤੁਹਾਡੇ ਲਈ INNOVA G4 ਗੱਡੀ ਲੈ ਕੇ ਆਂਦੀ ਆ। 2009 ਮਾਡਲ ਆ, ਦੂਜੇ ਨਾਮ ਦੀ ਆ, ਨੰਬਰ ਪੰਜਾਬ ਦਾ। 2029 ਦੇ 10ਵੇਂ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਆ, 30 ਤੱਕ ਆਪਾਂ ਕਹਿ ਸਕਦੇ ਆ ਬਈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਇੱਕ ਵਾਰ, ਠੀਕ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਟਾਇਰ ਵੀ ਚੰਗੇ ਪਏ ਆ। ਓਕੇ ਗੱਲਬਾਤ ਆ, 16 ਨੰਬਰ ਟਾਇਰ ਲੱਗਿਆ ਬਾਈ, ਠੀਕ ਆ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜਾਣੀ ਆ। ਜੇ ਆਪਾਂ ਇੰਟੀਰੀਅਰ ਦੀ ਗੱਲ ਕਰੀਏ, ਲੈ ਵੀ ਮਾੜਾ ਜਿਹਾ ਅੰਦਰੋਂ ਇੰਟੀਰੀਅਰ ਚੈੱਕ ਕਰਾਈ ਗੱਡੀ ਦਾ। ਵੱਡੀ ਟੱਚ ਲੱਗੀ ਆ, ਠੀਕ ਆ ਬਾਈ। ਏਸੀ ਹੀਟਰ ਵਗੈਰਾ ਵਰਕਿੰਗ ਦੇ ਵਿੱਚ ਆ, ਨਵੇਂ ਸੀਟ ਕਵਰ ਆ, ਨਵੇਂ ਮੈਟ ਲੱਗੇ ਆ। ਬੀਮਾ ਵੀ ਬਾਈ ਕਾਰ ਦਾ ਪਿਆ, ਠੀਕ ਆ। ਬੀਮਾ ਪਿਆ, ਪੋਲਿਊਸ਼ਨ ਪਿਆ। ਜਿਹੜੀ ਤੁਹਾਡੀ ਫੀਸ ਲੱਗਣੀ ਹੈ, ਇਕੱਲੇ ਨਾਂ ਕਰਾਉਣ ਦੀ ਫੀਸ ਲੱਗਣੀ ਤੇ ਰੇਟ ਵੀ ਆਪਾਂ ਤੁਹਾਨੂੰ ਘੈਂਟ ਜਿਹਾ ਰੇਟ ਦੇ ਦੇਣਾ, ਠੀਕ ਆ। ਤੇ ਬੈਕ ਤੋਂ ਚੈੱਕ ਕਰਾ ਦੇ ਵੀ, ਠੀਕ ਆ। ਕਿਤੋਂ ਕੋਈ ਲੱਗੀ ਵੱਜੀ ਨਹੀਂ, ਜਿੰਨੀ ਕਾਰ ਓਰੀਜਨਲ ਪੇਂਟ ਦੀ ਆ, ਠੀਕ ਆ। ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਛੱਡ ਕੇ ਬਾਕੀ ਸਾਰੀ ਕਾਰ ਤੁਹਾਨੂੰ ਓਰੀਜਨਲ ਮਿਲ ਜਾਣੀ ਹੈਗੀ। ਲੈਣ ਵਾਸਤੇ ਤੁਸੀਂ ਇਹ ਗੱਡੀ ਆਉਣਾ ਕਿੱਥੇ ਆ? ਪਿੰਡ Salabutpura ਦੇ ਵਿੱਚ ਆਉਣਾ ਪੈਣਾ, ਜ਼ਿਲ੍ਹਾ ਬਠਿੰਡਾ। ਬਾਈ ਰਣਜੋਤ ਕੋਲੇ ਕਾਰ ਖੜੀ ਆ, ਠੀਕ ਆ ਬਾਈ। ਇੱਕ ਵਾਰ ਤੁਸੀਂ ਇੰਜਨ ਤੇ ਝਾਤ ਮਾਰੋ, ਰੇਟ ਤੱਕ ਵੀ ਜੁੜੇ, ਰੇਟ ਵੀ ਆਪਾਂ ਤੁਹਾਨੂੰ ਘੈਂਟ ਚ ਦਵਾਂਗੇ। ਬੈਟਰੀ ਜਮਾ ਨਵੀਂ ਪਈ ਆ ਬਾਈ, ਠੀਕ ਆ। ਐਮਰਨ ਕੰਪਨੀ ਦੀ, ਪੰਨੀ ਵੀ ਨਹੀਂ ਲਈ। ਗੋਡੇ ਪਿੱਲਰ ਦੀ ਸਾਰੀ ਗੱਡੀ ਨਾ ਓਰੀਜਨਲ ਪਈ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ ਤੇ ਸਰਵਿਸ ਵਗੈਰਾ ਹੋਈ ਵੀ, ਸਾਫ ਸੁਥਰਾ ਤੇ ਨੀਟ ਐਂਡ ਕਲੀਨ ਇੰਜਨ ਪਿਆ ਕਾਰ ਦਾ। ਫਿਲਟਰ ਫੁਲਟਰ ਵਗੈਰਾ ਚੇਂਜ ਆ ਵੀਰੇ, ਠੀਕ ਆ। ਓਕੇ ਗੱਲਬਾਤ ਆ। ਸੀਸੇ ਵਗੈਰਾ ਸਾਰੇ ਦੇ ਨਾਲ ਲਗਭਗ ਨਾਲ ਦੇ ਹੈਗੇ, ਇੱਕ ਅੱਧਾ ਸੀਸਾ ਹੋ ਸਕਦਾ ਜਿਹੜਾ ਚੇਂਜ ਹੋਵੇ। ਲੱਗੀ ਵੱਜੀ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਰਹਿੰਦੀ ਹੁੰਦੀ, ਠੀਕ ਆ। 2009 ਮਾਡਲ G4 ਆ, 2029 ਦੇ 10ਵੇਂ ਮਹੀਨੇ ਤੱਕ ਦੀ ਪਾਸਿੰਗ ਪਈ ਆ, ਦੂਜੇ ਨਾਮ ਦੀ, ਨੰਬਰ ਪੰਜਾਬ ਦਾ। ਰੇਟ ਇਹਦਾ ਹੈਗਾ 2,75,000 ਰੁਪਏ ਆਪਾਂ ਡਿਮਾਂਡ ਕਰਦੇ ਆ। ਮੌਕੇ ਤੇ 2,70,000 ਦੀ ਜੈਸ ਨੋ ਪ੍ਰਾਈਸ ਆਪਾਂ ਕਾਰ ਦੇ ਦੇਣੀ ਆ, ਠੀਕ ਆ ਬਈ। ਨੰਬਰ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆ ਜਾਓ ਫਿਰ ਬਈ ਪਿੰਡ Salabutpura ਦੇ ਵਿੱਚ। ਧੰਨਵਾਦ ਜੀ।